ਦੁਕਾਨ
ਚੋਰੀ ਹੋ ਗਈ ਬਲੀ ਸਵੇਰੇ ਸਾਢੇ ਚਾਰ ਵਜੇ।
ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ?
ਲੋਕਾਂ ਨੇ ਫੋਨ ਕੀਤੇ ਵੀ ਤੁਹਾਡੀ ਚੋਰੀ ਹੋ ਗਈ, ਤੁਹਾਡਾ ਟੁੱਟਾ ਪਿਆ।
ਇਹ ਸ਼ਟਰ ਕੀਤਾ ਕੀ ਉਹਨਾਂ ਨੇ ਸ਼ਟਰ?
ਸੱਬਲ ਨਾਲ ਹੀ ਨਾਲ ਵਿੰਗਾ ਕਰਤਾ ਬਸ, ਉਹਦਾ ਚੁੱਕ ਕੇ ਅੰਦਰ ਵੜ ਗਏ ਤੇ ਚੋਰੀ ਕਰਕੇ ਲਗਭਗ ਸਵਾ ਕੁ ਲੱਖ ਰੁਪਏ।
ਕੀ ਕੁਛ ਲੈ ਗਏ ਜੀ?
ਕੈਸ਼ ਹੀ ਲੈ ਕੇ ਇਕੱਲਾ ਹੀ।
ਕੈਸ਼, ਹੋਰ ਦਵਾਈਆਂ ਦਾ ਨੁਕਸਾਨ ਵੀ?
ਕੋਈ ਦਵਾਈ ਨੁਕਸਾਨ ਨਹੀਂ। ਇੱਕ ਲੈ ਗਿਆ ਕੈਮਰਾ ਡੀਵੀ ਡੀਵੀਆਰ ਤੇ ਨਾਲ ਵਾਈਫਾਈ ਦਾ ਉਹ ਲੈ ਗਏ ਬਾਕਸ।
ਡੀਵੀਆਰ। ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਬਸ ਮੰਗ ਤੇ ਵੇਖੋ ਜੀ, ਸਾਰਾ ਸ਼ਹਿਰ ਮੰਗ ਮੰਗ ਥੱਕ ਗਿਆ, ਪਰ ਕੋਈ ਭਲਾ ਤੇ ਕਿਹਦਾ ਹੋਇਆ ਨਹੀਂ ਸਾਰੇ ਸ਼ਹਿਰ 'ਚ। ਅਜੇ ਤੇ ਸਾਡੇ ਸ਼ਹਿਰ 'ਚ ਮੰਤਰੀ ਵੀ ਸਾਡੇ ਘਰ ਦੇ ਹੀ ਆ, ਤੇ ਪਰ ਮੈਨੂੰ ਲੱਗਦਾ ਨਹੀਂ ਕੋਈ ਸਾਡਾ ਭਲਾ ਹੋਊਗਾ।
ਹੋਰ ਵੀ ਕਿਸੇ ਦੀ ਚੋਰੀ ਹੋਈ?
ਤੀਜਾ ਵੀ ਸਟੋਰੀ ਚੋਰੀ ਹੋਈ ਹੈ।
ਉਹ ਸੇਮ ਤੇ ਹੋਈ?
ਸੇਮ ਹੈ ਹੀ।
ਕੰਡੀਸ਼ਨ?
ਸੇਮ, ਹਾਂਜੀ ਹਾਂਜੀ ਸੇਮ।
ਤੇ ਕੀ ਕੋਈ ਪਤਾ ਲੱਗਾ, ਮਤਲਬ ਕੋਈ ਮਤਲਬ ਸੀਸੀ ਕੈਮਰੇ ਹੋਰ ਕਿਸੇ?
ਉਹ ਸਵਿਫਟ ਗੱਡੀ ਦੇ ਆਏ ਜੇ, ਬੰਦੇ ਚਾਰ ਕੁ ਹੈਗੇ।
ਮੈਂ ਸੌਰਵ ਜੈਨ ਜੀ, ਈਸ਼ਾ ਵੀ ਸਟੋਰ ਦੁਕਾਨ ਦਾ ਮਾਲਕ, ਪੰਜਾਬ ਨੈਸ਼ਨਲ ਬੈਂਕ ਦੇ ਸਾਹਮਣੇ। ਔਰ ਸਵੇਰੇ ਲਗਭਗ ਅਸੀਂ ਸੈਰ ਕਰਨ ਜਾ ਰਹੇ ਸੀ ਦੋਨੇ ਭਰਾ ਤੇ ਵੇਖਿਆ ਦੁਕਾਨ ਦਾ ਸ਼ਟਰ ਥੋੜਾ ਵਿੰਗਾ ਸੀ।
ਜੀ।
ਅਸੀਂ ਫਿਰ ਮੁੜ ਕੇ ਵਾਪਸ ਆਏ ਆ ਤੇ ਸ਼ਟਰ ਵੱਲ ਵੇਖਿਆ, ਸ਼ਟਰ ਬਹੁਤ ਜ਼ਿਆਦਾ ਵਿੰਗਾ ਤੇ ਥੱਲੇ ਤਾਲਾ ਇੱਕ ਟੁੱਟਾ ਪਿਆ ਦਾ ਸੀ।
ਜੀ।
ਅਸੀਂ ਘਰੋਂ ਚਾਬੀਆਂ ਲਾ ਕੇ ਦੂਸਰੀ ਦੁਕਾਨ ਦਾ ਸ਼ਟਰ ਖੁਲਾ ਕੇ ਫਿਰ ਅਸੀਂ ਅੰਦਰ ਆਏ ਆ। ਅੰਦਰ ਵੇਖਿਆ ਸਾਡੇ ਗੱਲੇ ਦੇ ਵਿੱਚੋਂ ਜਿਹੜੇ ਡਾਕੂਮੈਂਟ ਆ ਉਹ ਖਿਲਰੇ ਪਏ ਆ ਔਰ ਪੈਸਾ ਜਿਹੜਾ ਸਾਡੀ ਨਕਦੀ ਆ ਉਹ ਸਾਰੀ ਗਾਇਬ ਆ। ਉਸ ਤੋਂ ਬਾਅਦ ਅਸੀਂ ਆਪਣੀ ਸੀਸੀਟੀਵੀ ਫੁਟੇਜ ਦੇ ਵਿੱਚ ਵੇਖਿਆ ਕਿ ਸਾਰੀ ਉਹ 'ਚ ਆ ਗਈ ਆ ਡਿਟੇਲ ਵੀ ਬੰਦੇ ਇਸ ਤਰ੍ਹਾਂ ਆਏ ਆ, ਉਹਨਾਂ ਨੇ ਆਹ ਸਮਾਨ ਕੱਢਿਆ ਗੱਡੀ ਦੇ ਵਿੱਚ। ਤੇ ਉਸ ਤੋਂ ਪਹਿਲਾਂ ਉਹਨਾਂ ਨੇ ਪਿੱਛੇ ਬਾਲਮੀਕੀ ਚੌਂਕ 'ਚ ਐਮਕੇ ਮੈਡੀਕਲ ਸਟੋਰ ਆ, ਉੱਥੇ ਵੀ ਉਹਨਾਂ ਨੇ ਚੋਰੀ ਕੀਤੀ ਹੈ। ਜੋ ਸੁਣਨ 'ਚ ਆਇਆ, ਸਾਡੇ ਤੋਂ ਬਾਅਦ ਟਾਂਗਰੇ ਵੀ ਦੋ ਦੁਕਾਨਾਂ ਤੇ ਉਹਨਾਂ ਨੇ ਨਿਸ਼ਾਨਾ ਬਣਾਇਆ ਵਾ, ਉਹ ਸੁਣਨ 'ਚ ਆਇਆ ਮੇਰੇ। ਬਾਕੀ ਉਹ ਪੰਜ ਬੰਦੇ ਆ ਜੀ ਸਵਿਫਟ ਗੱਡੀ ਦੇ ਵਿੱਚ।
ਕਿੰਨੇ ਬੰਦੇ ਸੀ?
ਪਹਿਲੋਂ ਇੱਕ ਬੰਦਾ ਉਤਰਦਾ ਵਾ, ਫਿਰ ਤਿੰਨ ਬੰਦੇ ਨਾਲ ਆਉਂਦੇ ਆ। ਚਾਰ ਬੰਦੇ ਜਿਹੜੇ ਆ ਸ਼ਟਰ ਚੁੱਕਦੇ ਆ, ਤਿੰਨ ਅੰਦਰ ਵੜਦੇ ਆ, ਸਮਾਨ ਕੱਢ ਕੇ ਫਿਰ ਆਪਣਾ ਉਹ ਲੈ ਜਾਂਦੇ ਆ।
ਬੰਦੇ ਮਗਰੋਂ ਲੱਗਦੇ ਆ ਵੀ ਇਹ ਵਾਕਿਆ ਕ੍ਰਿਮੀਨਲ ਆ ਕਿ?
ਕ੍ਰਿਮੀਨਲ ਜੀ, ਉਹਨਾਂ ਨੇ ਪ੍ਰੋਪਰ ਜਿਹੜੇ ਆ ਮੂੰਹ ਬੰਨੇ ਆ ਔਰ ਦੋ ਬੰਦਿਆਂ ਦੇ ਤਾਂ ਵੇਖਿਆ ਵੀ ਗਲਵਸ ਵੀ ਉਹਨਾਂ ਨੇ ਹੱਥਾਂ ਦੇ ਵਿੱਚ ਪਾਏ ਆ।
ਹੂੰ ਪ੍ਰੋਫੈਸ਼ਨਲ ਚੋਰ।
ਪ੍ਰੋਪਰ ਮਤਲਬ ਕਿ ਪ੍ਰੋਫੈਸ਼ਨਲ ਪ੍ਰੋਫੈਸ਼ਨਲ ਬੰਦੇ ਆ ਔਰ ਸਿਰਫ ਉਹਨਾਂ ਨੇ ਪੈਸਾ ਧੇਲਾ ਹੀ ਖੜਿਆ ਵਾ, ਹੋਰ ਕਿਸੇ ਚੀਜ਼ ਨੂੰ ਨਹੀਂ ਕੋਈ, ਜਿਵੇਂ ਸਾਡੇ ਦਵਾਈਆਂ ਪਈਆਂ ਵੀਹ ਪਏ, ਕਿਸੇ ਚੀਜ਼ ਨੂੰ ਹੱਥ ਨਹੀਂ ਲਾਇਆ।
ਪ੍ਰੋਫੈਸ਼ਨਲ ਚੋਰ।
ਸਰ, ਕਿੰਨੇ ਪੈਸੇ ਲੈ ਗਏ ਆ?
ਸਾਡਾ ਲੱਖ ਰੁਪਏ ਦੇ ਕਰੀਬ ਨੁਕਸਾਨ ਹੋਇਆ ਵਾ ਜੀ।
ਕੀ ਲੱਗਦਾ ਤੁਹਾਨੂੰ ਕਿ ਕੋਈ ਇੱਥੇ ਅਹ, ਮਤਲਬ ਪੁਲਿਸ ਪ੍ਰਸ਼ਾਸਨ ਦਾ ਕੋਈ ਹੈ ਨਹੀਂ ਕੋਈ ਜ਼ੋਰ ਜਾਂ ਕੀ ਗੱਲ ਹੈ?
ਪ੍ਰਸ਼ਾਸਨ ਦੀ ਹੋਵੇ ਤੇ ਸ਼ਰੇਆਮ ਵੇਖੋ ਜੀ, ਸਾਢੇ ਚਾਰ, ਚਾਰ ਚਾਲੀ ਤੇ ਕਿੰਨੀ ਦੁਨੀਆ ਸੈਰ ਕਰਦੀ, ਟਰਾਲੀਆਂ ਲੰਘਣ ਡੀਆਂ, ਨਹੀਂ ਤਾਂ ਡਰ ਥੋੜਾ ਜੀ ਉਹਨਾਂ ਨੂੰ।
ਹੂੰ
ਸ਼ਰੇਆਮ ਚੋਰੀ ਕੀਤੀ, ਸ਼ਟਰ ਖੁੱਲਿਆ, ਸ਼ਟਰ ਬੰਦ ਕਰਕੇ ਗਏ ਆ ਨਾਲ।
ਅੱਛਾ।
ਹਾਂ, ਮੰਗ ਸਾਡੇ ਤਾਂ ਜਿਹੜਾ ਨੁਕਸਾਨ ਆ ਜੀ ਅਸੀਂ ਉਹ ਆਪਣਾ ਮੰਗਦੇ ਆ।
ਕੀ ਮੰਗ ਕਰਦੇ ਆ ਪੁਲਿਸ ਕੋਲ?
ਹੱਕ ਦੀ ਕਮਾਈ ਆ, ਸਵੇਰੇ ਸੱਤ ਵਜੇ ਆਈਦਾ, ਰਾਤੀ ਨੌ ਵਜੇ ਘਰ ਜਾਈਦਾ। ਸਾਡਾ ਜੋ ਨੁਕਸਾਨ ਹੋਇਆ ਉਹ ਅਸੀਂ ਉਹੀ ਆਪਣਾ ਮੰਗਦੇ ਆ।
ਕੰਪਲੇਨ ਕਰਤੀ ਪੁਲਿਸ?
ਕੰਪਲੇਂਟ ਹਾਂਜੀ ਸਵੇਰੇ ਕਰ ਆਏ ਆ ਜੀ, ਚੌਂਕੀ ਇੰਚਾਰਜ ਵੀ ਆ ਗਏ ਸੀ, ਉਹ
ਜੀ।
ਪ੍ਰਸ਼ਾਸਨ ਨੂੰ ਕੀ ਕਰਨਾ ਚਾਹੀਦਾ ਆਉਣ ਵਾਲੇ ਸਮੇਂ 'ਚ?
ਮੌਕਾ ਵੇਖ ਕੇ ਆ ਗਏ। ਆਉਣ ਵਾਲੇ ਟਾਈਮ ਦੇ ਵਿੱਚ ਜੀ ਜੰਡਿਆਲੇ ਦੇ ਵਿੱਚ ਗਸ਼ਤ ਵਧਾਉਣੀ ਚਾਹੀਦੀ ਆ। ਦਿਨ ਦੀ ਤਾਂ ਚਲੋ ਟ੍ਰੈਫਿਕ ਦਾ ਬੁਰਾ ਹਾਲ ਹੈਗਾ ਹੀ ਹੈਗਾ ਵਾ, ਰਾਤ ਨੂੰ ਵੀ ਇਹਨਾਂ ਨੂੰ ਪੀਸੀਆਰ ਜਿਹੜੀ ਈਸੀਆਰ ਜਿਹੜੀ ਆ, ਦੋ ਤਿੰਨ ਬੰਦਿਆਂ ਦੀ ਟੀਮ ਅਲਰਟ ਰਹਿਣੀ ਚਾਹੀਦੀ ਆ, ਜਿਹੜੀ ਬਾਰਾਂ ਘੰਟੇ ਪੂਰੀ ਰਾਤ ਚੱਲੇ ਜੰਡਿਆਲੇ ਦੇ ਵਿੱਚ, ਜਿੰਨੇ ਮਾੜੇ ਹਾਲਾਤ ਆ।
ਇਹ ਸਵੇਰੇ ਹੀ ਆਪਣਾ ਸੱਤ ਸਵਾ ਸੱਤ ਵਜੇ ਸਾਨੂੰ ਆਈ ਇਨਫੋਰਮੇਸ਼ਨ ਵੀ ਇੱਕ ਖਾਦ ਖੇਤੀ ਖਾਦ ਸਟੋਰ ਸੀ ਅਤੇ ਇੱਕ ਮੈਡੀਕਲ ਸਟੋਰ ਸੀ। ਇਹਨਾਂ ਦਾ ਸ਼ਟਰ ਰਾਤ ਦੇ ਟਾਈਮ ਅਰਲੀ ਮਾਰਨਿੰਗ ਤਿੰਨ ਚਾਰ ਅਣਪਛਾਤੇ ਬੰਦੇ ਸੀ, ਮੂੰਹ ਬੰਨੇ ਸੀ ਸਵਿਫਟ ਗੱਡੀ ਦੇ। ਉਹਨਾਂ ਨੇ ਸ਼ਟਰ ਇਹਨਾਂ ਦਾ ਪੁੱਟ ਕੇ ਅਤੇ ਇਹਨਾਂ ਦੇ ਦੁਕਾਨਦਾਰਾਂ ਦੇ ਕਹਿਣ ਮੁਤਾਬਕ ਇੱਕ ਲੱਖ ਰੁਪਈਆ ਇੱਕ ਦੁਕਾਨ ਵਾਲੇ ਕੋਲ ਅਤੇ ਇੱਕ ਲੱਖ ਪੱਚੀ ਹਜ਼ਾਰ ਦੂਜੇ ਕੋਲ ਕਮੇਟੀਆਂ ਦਾ। ਨਾਲ ਉਹਦੇ ਸੀ ਸੀ ਟੀ ਵੀ ਦਾ ਡੀ ਵੀ ਆਰ ਉਹ ਲੈ ਗਏ ਅਤੇ ਕੈਮਰੇ ਲੈ ਗਏ ਮੈਡੀਕਲ ਸਟੋਰ ਦਾ।
ਪੁਲਿਸ ਜਾਂਚ ਵਿੱਚ ਕੀ ਆਇਆ ਸਾਹਮਣੇ?
ਸੀ ਸੀ ਟੀ ਵੀ ਫੁਟੇਜ ਸਾਡੇ ਕੋਲ ਹਾਸਲ ਕੀਤੀ ਹੈ, ਜਿਹਦੇ 'ਚ ਮੂੰਹ ਬੰਨ੍ਹਿਆ ਉਹਨਾਂ ਨੇ, ਗੱਡੀ ਨੂੰ ਫੇਕ ਨੰਬਰ ਲਾਇਆ ਵਾ। ਅਸੀਂ ਕਰ ਰਹੇ ਜਾਂਚ ਅੱਗੇ, ਹੋਰ ਸਾਰੇ ਬਾਜ਼ਾਰ 'ਚ C C T V footage check ਕਰ ਰਹੇ ਹਾਂ ਅਤੇ ਜਿਹੜੇ ਪਾਸੇ ਗੱਡੀ ਗਈ ਆ ਅਤੇ ਉਹ ਨਾਕਾਬੰਦੀ ਕਰਾਈ ਹੋਈ ਆ, ਸੀਨੀਅਰ ਅਫਸਰਾਂ ਦੇ ਧਿਆਨ 'ਚ ਹੈ ਅਤੇ ਕੋਈ ਨਹੀਂ, ਜਲਦ ਤੋਂ ਜਲਦ ਫੜ ਲਾਂਗੇ ਬੰਦੇ ਆਪਾਂ।